ਬਾਬਾ ਜੀ ਨੂੰ ਡੇਢ ਮਹੀਨੇ ਪਰਮਿਸ਼ਨ ਨਹੀਂ ਦਿੱਤੀ, ਜਦ ਕਿ ਬਾਬਾ ਜੀ ਨੇ ਕਿਹਾ ਫਿਰ ਮੈਂ ਬਾਹਰ ਜਾ ਕੇ ਆਪੇ ਉੱਥੇ ਖੜਦਾ। ਫੇਰ ਘਬਰਾ ਗਏ। ਕੱਲ ਵੀ ਦੇਖੋ, ਮੈਨੂੰ ਮੈਨੂੰ ਸ਼ਰਮਿੰਦਗੀ ਹੈ ਔਰ ਐਡਾ ਨੀਵਾਂ ਘਟੀਆ ਮੁੱਖ ਮੰਤਰੀ ਪੰਜਾਬ ਦਾ ਕਿ ਪੰਜਾਬ ਨੂੰ ਇਹ ਦੇਖਣਾ ਪਵੇ। No chief minister in the history of Punjab, ਸੰਤਾਂ ਮਹਾਂਪੁਰਸ਼ਾਂ ਦੀ ਇਹ ਧਰਤੀ ਜਿਹੜੀ ਹੈ ਸਤਿਕਾਰ ਕਰਦੀ ਹੈ। ਹਰ ਮੁੱਖ ਮੰਤਰੀ ਨੇ ਜਿਸ ਥਾਂ ਤੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਜਿਹੜੇ ਪੰਜ ਪੰਜ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਆ, ਉਹ ਆ ਕੇ ਬਾਬਾ ਜੀ ਦਾ ਸਤਿਕਾਰ ਕਰਦੇ, ਤੇ ਸਾਡੇ ਵਾਲਾ ਕੀ ਕਰ ਰਿਹਾ? ਕੱਲ ਗੌਰਵ ਯਾਦਵ, ਏਡੀਜੀਪੀ ਅਰੁਣਪਾਲ, ਐਸਐਸਪੀ ਪਟਿਆਲਾ, ਐਸਐਸਪੀ ਦੀ ਸਾਰੀ ਪੁਲਿਸ, ਮਤਲਬ ਜ਼ਿਲ੍ਹੇ ਦੀ ਪੁਲਿਸ, ਜਾਣ ਬੁੱਝ ਕੇ ਬਾਬਾ ਜੀ ਦੀ ਸਿਕਿਉਰਿਟੀ ਨੂੰ ਵੀ ਕੰਪਰੋਮਾਈਜ਼ ਕੀਤਾ। ਸਿਕਿਉਰਿਟੀ ਬਾਹਰ ਰੋਕੀ, ਸਿਕਿਉਰਿਟੀ ਜਿੱਥੇ ਬਾਹਰ ਰੋਕੀ, ਬਾਬਾ ਜੀ ਨੂੰ ਅੰਦਰ ਕੱਲੇ ਲੈ ਕੇ ਆਏ। ਪ੍ਰੈਸ ਵਾਲਿਆਂ ਨੂੰ, ਸਿਲੈਕਟਿਵ ਪ੍ਰੈਸ, ਮਤਲਬ ਨਾਟ ਐਵਰੀਬਾਡੀ, because press ਨੂੰ ਤਾਂ ਅੰਦਰ ਹੀ ਨਹੀਂ ਵੜਨ ਦਿੰਦੇ। ਤੁਸੀਂ ਵੇਖਿਆ ਜਿੰਨੇ ਵੀ ਮੈਨੂੰ ਮਿਲ ਕੇ ਗਏ ਆ, ਬਾਹਰ ਸੜਕ 'ਚ ਪ੍ਰੈਸ ਨੂੰ ਐਡਰੈਸ ਕਰਦੇ। ਪੁਲਿਸ ਉਹਨਾਂ ਨੂੰ ਟਰਾਂਸਪੋਰਟ ਕਰ ਰਹੀ ਹੈ ਪੁਲਿਸ ਵਹੀਕਲ 'ਚ, ਡੀਐਸਪੀ ਦੀ ਗੱਡੀ 'ਚ, ਐਸਐਚਓ ਦੀ। ਸਵਾਲ ਉਹਨਾਂ ਨੂੰ ਕੌਣ ਦੇ ਰਿਹਾ? ਐਸਐਸਪੀ ਪਟਿਆਲਾ। ਸਵਾਲ ਕੀ ਪੁੱਛੋ? ਡਰੱਗ ਦੇ। ਤੁਸੀਂ ਦੱਸੋ ਮੈਨੂੰ ਅੰਦਰ ਕਿਹੜੇ ਪਰਚੇ 'ਚ ਦਿੱਤਾ ਤੁਸੀਂ? ਤੁਸੀਂ ਦਿੱਤਾ ਤਾਂ ਮੈਨੂੰ ਡੀਏ ਦੇ ਪਰਚੇ 'ਚ। ਮਤਲਬ ਕੀ ਐਸਐਸਪੀ ਦੇ ਕੰਮ ਹੋ ਗਏ, ਗੌਰਵ ਯਾਦਵ ਦੇ ਕੰਮ ਹੋ ਗਏ? ਐਂਡ ਪ੍ਰੋਬਲਮ ਇਹ ਹੈ because Gaurav Yadav is an ad hoc temporary D G P. ਉਹਨੂੰ ਪਤਾ ਕਿ ਜੇ ਮੈਂ ਸਰਕਾਰ ਨੂੰ ਖੁਸ਼ ਨਹੀਂ ਕਰੂੰਗਾ ਤੇ ਮੇਰੀ ਡੀਜੀਪੀਸ਼ਿਪ ਜਾਊਗੀ। ਇਸ ਲਈ ਮੈਂ ਤਾਂ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ that he is not above the Supreme Court. Today we need to approach the Supreme Court and the High Court direction must be endorsed ਕਿ ਯੂਪੀਐਸਸੀ ਦੀ ਗਾਈਡਲਾਈਨਸ ਹੈ ਕਿ ਸੀਨੀਅਰ ਮੋਸਟ ਤਿੰਨ ਦਾ ਪੈਨਲ ਆ ਜੇ, ਛੇ ਦਾ ਜਾਂਦਾ, ਪੰਜ ਦਾ ਜਾਂਦਾ, ਤਿੰਨ ਉਹਨਾਂ ਚੋਂ ਆ ਜਾਂਦੇ ਆ, ਉਹਨਾਂ ਚੋਂ ਸਰਕਾਰ ਲਾ ਦੇਵੇ। ਬਟ ਜਿਹੜਾ ਇੱਕ ਵਾਰੀ ਲੱਗ ਜਾਊਗਾ ਉਹਨੂੰ ਸਰਕਾਰ ਫਿਰ ਬਦਲ ਨਹੀਂ ਸਕਦੀ। ਇਹਨੂੰ ਤਾਂ ਸਵੇਰੇ ਜਦੋਂ ਮਰਜ਼ੀ ਬਦਲ ਜਾਵੇ। ਇਹਨੇ ਕਾਨੂੰਨ ਛਿੱਕੇ ਤੇ ਟੰਗਤਾ। ਔਰ ਕੱਲ ਜੇ ਖੁਦਾ ਨਾ ਖਾਸਤਾ ਜੇ ਉੱਥੇ ਬਾਬਾ ਜੀ ਨੂੰ ਕੋਈ ਧੱਕਾ ਮਾਰ ਦਿੰਦਾ ਜਾਂ ਕੁਝ ਹੁੰਦਾ ਤਾਂ ਪੰਜਾਬ ਦਾ ਮਾਹੌਲ ਕੌਣ ਖਰਾਬ ਕਰ ਰਿਹਾ ਸੀ? ਸਰਕਾਰ ਆਪ ਕਰ ਰਹੀ ਸੀ। ਹਰੇਕ ਨਾਲ, ਮਤਲਬ ਇੱਥੇ ਸਿੱਧੂ ਮੂਸੇ ਵਾਲੇ ਵਾਲਾ ਇਨਸੀਡੈਂਟ ਇੱਕ ਨਹੀਂ, ਅਨੇਕਾਂ ਹੋ ਸਕਦੇ। ਤੁਸੀਂ ਵੇਖੋ, ਤੁਸੀਂ ਇੱਥੇ ਹੀ ਆ ਕੇ ਮੈਨੂੰ ਸਵਾਲ ਪੁੱਛਿਆ ਸੀਗਾ ਜਦ ਮੈਂ ਬਗੈਰ ਸਿਕਿਉਰਿਟੀ ਦੇ ਫਿਰਦਾ ਸੀਗਾ ਕਿ ਜੀ ਤੁਹਾਡੀ ਸਿਕਿਉਰਿਟੀ ਵਿਡਰਾਅ ਹੋਈ ਹੈ। ਹਾਈ ਕੋਰਟ 'ਚ ਮੈਂ ਇੱਕੋ ਗੱਲ ਕਹਿਣਾ ਬਾਰ-ਬਾਰ, ਮੈਂ ਆਏ ਮੈਨੂੰ ਸਿਕਿਉਰਿਟੀ ਦੀ ਬਿਲਕੁਲ ਲੋੜ ਨਹੀਂ। ਇੱਕੋ ਗੱਲ ਕਹਿਣਾ, ਗੌਰਵ ਯਾਦਵ ਐਫੀਡੇਵਿਟ ਦੇ ਦੇਵੇ, ਜੱਜ ਸਾਹਿਬ ਆਨਰੇਬਲ ਹਾਈ ਕੋਰਟ ਕਹਿ ਰਿਹਾ ਕਿ I B is a national agency, deals with international border। ਜਦ ਉਹਨਾਂ ਦੀ ਰਿਪੋਰਟ ਆ ਗਈ, ਤੁਸੀਂ ਕਿਉਂ ਇਹ ਕਹਿ ਰਹੇ ਹੋ? ਕਿਉਂਕਿ ਸਰਕਾਰ ਦਾ ਡੰਡਾ ਸੀ, ਇਹ ਟੈਂਪਰੇਰੀ ਡੀਜੀਪੀ ਸਾਹਿਬ ਨੇ, ਇਹਨਾਂ ਨੇ ਰਿਪੋਰਟ ਕਿੱਥੋਂ ਬਣਾਉਣੀ ਆ? ਆਪ ਦਾ ਏਡੀਜੀਪੀ ਬਣਾਏ, ਚਾਰ ਬਿਠਾਏ, ਇੱਕ ਇੰਟੈਲੀਜੈਂਸ ਬਿਠਾਇਆ, ਇੱਕ ਸਿਕਿਉਰਿਟੀ ਬਿਠਾਇਆ, ਇੱਕ ਦੂਜਾ ਬਿਠਾਇਆ। ਉਹ ਤਿੰਨੇ ਏਡੀਜੀਪੀ ਨੂੰ ਲਾਉਂਦਾ ਕੌਣ ਹੈ? ਸਰਕਾਰ। ਆਪ ਦੀ ਰਿਪੋਰਟ ਬਣਾਈ ਦੇਤੀ। ਹਾਈ ਕੋਰਟ 'ਚ ਵੀ ਆਈਬੀ ਨੇ ਕਿਹਾ ਵੀ ਭਾਈ ਖਤਰਾ ਹੈ। ਫਿਰ ਅੱਜ ਹੁਣ ਕੀ ਹੋ ਗਿਆ? ਹੁਣ ਰਿਵਰਸ ਗੇਅਰ ਪਾਤਾ, ਹੁਣ ਆਪ ਚਿੱਠੀਆਂ ਕੱਢ ਰਹੇ। ਮੈਨੂੰ ਕੋਈ ਕਸਰ ਨਹੀਂ ਛੱਡੀ ਗਈ ਕਿ ਇਹ ਭਾਵੇਂ ਮਾਰ ਦਿਓ, ਜੇ ਇਹ ਚੁੱਪ ਨਹੀਂ ਕਰਦਾ ਤੇ ਇਹਨੂੰ ਮਰਵਾਈ ਦਿਓ। ਤੁਸੀਂ ਮੇਰੇ ਨਾਲ ਤਿੰਨ ਦਿਨ ਮੈਂ ਇਕੱਲਾ ਰਿਹਾ ਜੇਲ੍ਹ 'ਚ। ਤਿੰਨ ਦਿਨਾਂ ਬਾਅਦ ਮੇਰੇ ਨਾਲ ਦੋ ਬੰਦੇ ਪਾਤੇ, ਇੱਕ ਨੂੰ ਛੱਬੀ ਸਾਲ ਜਿਹਨੇ ਤਿੰਨ ਮਰਡਰ ਕੀਤੇ ਤੇ ਇੱਕ ਉਹ ਜਿਹੜਾ ਬਾਈ ਸਾਲ। ਉਹ ਮੈਂ ਕਿਹਾ ਕੋ ਸ਼ਰਮ ਕਰ ਲੋ, ਇਹ ਕਾਹਦੇ ਲਈ ਪਾਤੇ? ਕਹਿੰਦਾ ਨਹੀਂ, ਇਹ ਬਹੁਤ ਚੰਗੇ ਕਰੈਕਟਰ ਵਾਲੇ ਲੋਕ ਨੇ। ਮੈਂ ਤੇਰਾ ਭਲਾ ਹੋ ਜੀ। ਮੈਂ ਰਾਤ ਨੂੰ ਤਾਂ ਇੱਕ ਅੱਖ ਖੋਲ ਕੇ ਹੀ ਸੌਂਦਾ ਸੀ, ਇਹਨਾਂ ਦਾ ਕਰੈਕਟਰ ਹੀ ਵੇਖੀ ਜਾਂਦਾ ਕਿਤੇ। ਮੈਂ ਕਿਹਾ ਹੋਰ ਗਰੀਬ ਨਾ ਮਾਰਨਾ ਹੋ ਜੇ। ਮਤਲਬ ਮੈਨੂੰ ਪਤਾ ਮੈਂ ਜੇਲ੍ਹ ਕਿਵੇਂ ਕੱਟ ਕੇ ਆਇਆ।
Majithia ਸਾਹਿਬ ਕਹਿੰਦੇ ਸਰ
ਸੀਸੀਟੀਵੀ ਕੈਮਰਿਆਂ ਦੀ ਗੱਲ ਚੱਲ
ਮਾਰਨ ਦੀ ਕੋਸ਼ਿਸ਼ ਸੀ,
ਹਾਂਜੀ
ਰਹੀ,
ਮਾਰਨ ਦੀ ਕੋਸ਼ਿਸ਼ ਸੀ ਸਾਜ਼ਿਸ਼।
ਸੀਸੀਟੀਵੀ ਕੈਮਰਿਆਂ ਦੀ ਵੀ ਗੱਲ,
ਮਹਾਰਾਜ ਜੀ, ਆ ਹੁਣੇ ਡਿਪਟੀ ਮਰਿਆ ਕਿ ਨਹੀਂ ਮਰਿਆ ਜੇਲ੍ਹ 'ਚ? ਅਰੁਣਪਾਲ ਜਿੱਥੇ ਕਹਿੰਦਾ ਮੇਰੇ ਪ੍ਰਬੰਧ ਬਹੁਤ ਪੁਖਤੇ, ਹੁਣੇ ਮਰਿਆ ਡਿਪਟੀ ਹੁਣੇ।
ਸੀਸੀਟੀਵੀ ਕੈਮਰਿਆਂ ਦੀ ਗੱਲ
ਉਹ ਇੱਕ ਸੁਣ ਲਿਓ ਮੇਰੀ ਗੱਲ, ਹੁਣੇ ਇੱਕ ਕੁਲਵੰਤ ਸਾਹਿਬ ਸਿੱਧੂ ਸਾਹਿਬ ਨੇ ਇਹਨਾਂ ਦੇ ਸੁਪਰਡੈਂਟੈਂਟ ਲੁਧਿਆਣੇ ਜੇਲ੍ਹ 'ਚ, ਉਹਨਾਂ ਦਾ ਸਿਰ ਪਾਟਿਆ ਕਿ ਨਹੀਂ ਪਾਟਿਆ? ਆ ਹੁਣੇ ਗੁਰਦਾਸਪੁਰ 'ਚ ਰਾਇਟਸ ਹੋਏ ਕਿ ਨਹੀਂ ਹੋਏ? ਆ ਹੁਣੇ ਮੁਕਤਸਰ ਸਾਹਿਬ 'ਚ ਹੋਏ ਰਾਇਟਸ ਕਿ ਨਹੀਂ ਹੋਏ? ਬੰਦੇ ਗੋਬਿੰਦਵਾਲ ਸਾਹਿਬ 'ਚ ਮਰੇ ਕਿ ਨਹੀਂ ਮਰੇ? ਇਹਨਾਂ ਦਾ ਤਾਂ ਉਹ ਨਾਭੇ ਜੇਲ੍ਹ 'ਚ ਪਹਿਲਾਂ ਬੰਦਾ ਮਰਿਆ ਸੀ ਕਿ ਨਹੀਂ ਮਰਿਆ ਸੀ? So it was such a dangerous situation. ਇਹ ਤਾਂ ਰੱਬ ਵੱਲੋਂ ਮੈਂ ਬਚ ਕੇ ਆ ਗਿਆ, ਸਰਕਾਰ ਨੇ ਕੋਈ ਕਸਰ ਨਹੀਂ ਛੱਡੀ।
ਸੀਸੀਟੀਵੀ ਦੀ ਗੱਲ ਚੱਲ ਰਹੀ ਸੀਸੀਟੀਵੀ ਦੀ ਗੱਲ ਚੱਲ ਰਹੀ ਸੀਗੀ ਵੀ ਸੀਸੀਟੀਵੀ ਤੇ ਵਾਚ ਕੀਤਾ ਜਾ ਰਿਹਾ ਹੈਗਾ, ਤੁਹਾਡੇ ਵਕੀਲ ਵੀ ਕਹਿ ਰਹੇ
ਸੀਸੀਟੀਵੀ ਦੀ ਗੱਲ ਚੱਲੀ।
ਬੜੀ ਛੇਤੀ ਮੈਂ ਜੀ ਇਹ ਗੱਲ ਨੂੰ ਕੋਰਟ 'ਚ ਲਿਆਉਂਗਾ।
ਸੀਗੇ।
ਅਨਆਥੋਰਾਈਜ਼ਡ ਲੋਕਾਂ ਨੂੰ ਗੌਰਵ ਯਾਦਵ ਤੇ ਕਹਿਣ ਤੇ ਅਰੁਣਪਾਲ ਦੀ ਜਾਣਕਾਰੀ 'ਚ, ਕਿਉਂਕਿ ਅਰੁਣਪਾਲ ਜੀ ਬੜੀ ਸਿਆਣਪ ਨਾਲ ਛੁੱਟੀ ਭੱਜ ਗਏ ਉਹਨਾਂ ਦਿਨਾਂ 'ਚ। ਅੱਜ ਮੈਂ ਤਰੀਕ ਦੇ ਰਿਹਾ ਤੁਹਾਨੂੰ, ਸਤਾਈ ਦਸੰਬਰ, ਸ਼ਹੀਦੀ ਦਿਹਾੜੇ ਵਾਲੇ ਦਿਨ ਅਨਆਥੋਰਾਈਜ਼ਡ ਲੋਕਾਂ ਨੂੰ ਮੇਰੀ ਪ੍ਰਾਈਵੇਟ ਵਿਊਇੰਗ ਕਰਾਈ, which is totally illegal।
ਇੱਕ ਮਿੰਟ ਯਾਰ।
ਮੈਂ ਜੁਡੀਸ਼ੀਅਲ ਕਸਟਡੀ 'ਚ, I am not in government's custody। ਔਰ ਮੈਂ ਅੱਜ ਆਨਰੇਬਲ ਜੱਜ ਸਾਹਿਬਾਨਾਂ ਨੂੰ, ਜਿਹੜੇ ਵੀ ਨਿਗਰਾਨ ਜੱਜ ਸਾਹਿਬ ਨੇ ਉੱਥੋਂ ਦੇ, ਕਿ ਮੇਰੇ ਨਾਲ ਜੋ ਹੋ ਗਿਆ ਹੋ ਗਿਆ, but Ki are they above the law? ਕਿਉਂਕਿ ਇਹੀ ਅਰੁਣਪਾਲ ਹੋਰਾਂ ਨੇ ਲਾਰੈਂਸ ਬਿਸ਼ਨੋਈ ਦੀ ਜਦੋਂ ਇੰਟਰਵਿਊ ਹੋਈ ਸੀ, ਇਹ ਤੇ ਸਰਦਾਰ ਕੁਲਦੀਪ ਸਿੰਘ ਸੰਤੋ ਮੈਂਬਰ ਕਮੇਟੀ, ਜਿਨ੍ਹਾਂ ਨੇ ਕਿਹਾ ਸੀ ਇਹ ਤਾਂ ਹੋਈ ਨਹੀਂ ਪੰਜਾਬ, ਇਹ ਤਾਂ ਗੱਲ ਹੀ ਕਿੱਥੇ ਹੋਰ ਦੀ ਹੈ। ਮਤਲਬ ਇਹ ਇਸ ਲੈਵਲ ਦਾ ਸਫੇਦ ਝੂਠ ਬੋਲਦੇ। ਔਰ ਦੂਜੀ ਵਿਊਇੰਗ ਇੱਕ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਦਫ਼ਤਰ ਬੰਦ ਕਰਕੇ ਕੈਮਰੇ ਆਫ ਕਰਕੇ ਕਰਾਈ ਔਰ ਫਿਰ ਅਗਲੇ ਦਿਨ ਦਸ ਜਨਵਰੀ ਨੂੰ ਫੇਰ ਸ਼ਨੀਵਾਰ ਨੂੰ ਕਰਾਈ ਛੁੱਟੀ ਵਾਲੇ ਦਿਨ। ਅਰੁਣਪਾਲ ਜੀ ਨੂੰ ਮੈਂ ਕਹਿਣਾ ਨੌ ਆਪ ਦੱਸ ਦਿਓ, ਤੇ ਜੇ ਨਹੀਂ ਦੱਸੋਗੇ ਫਿਰ ਮੈਂ ਦੱਸੂਗਾ। ਦੋ ਦਿਨ ਦਊਂਗਾ, ਤੀਜੇ ਦਿਨ ਮੇਰੇ ਕੋਲ ਆ ਜਿਓ, ਸਭ ਦੇ ਨਾਂ ਵੀ ਕਰੂ ਦੱਸੂ ਤੇ ਚਿਹਰੇ ਵੀ ਨੰਗੇ ਕਰੂੰ। ਕੀ are they above the law?
ਰਾਜਨੀਤਿਕ ਚਿਹਰੇ ਸੀ ਜਾਂ ਕੋਈ ਹੋਰ ਸੀ ਸਰ?
ਤੁਹਾਡਾ ਅਲਟੀਮੇਟਮ ਹੈ ਇਹ?
ਰਾਜਨੀਤਿਕ ਵੀ ਸੀ, ਹੋਰ ਵੀ ਸੀ, ਅੰਦਰ ਵੀ ਸੀ ਤੇ ਬਾਹਰਲੇ ਵੀ ਸੀ।
ਤੁਹਾਡਾ
ਹੁਣ ਲਾਲਾ ਸਾਹਿਬ
ਹੁਣ ਵੀ ਇਹ ਅਲਟੀਮੇਟਮ ਹੈਗਾ?
ਹੁਣ ਵੀ ਮਜੀਠੀਆ ਸਾਹਿਬ, ਜਿਹੜੇ ਸਰਕਾਰ ਦੇ ਮੰਤਰੀ ਹੈ ਜਾਂ ਵਿਧਾਇਕ ਨੇ, ਉਹ ਕਹਿੰਦੇ ਕਿ ਬੇਲ ਹੋਈ ਹੈ, ਕਹਿੰਦੇ ਟਰਾਇਲ ਚੱਲੂਗਾ, ਕਹਿੰਦੇ ਸਾਡੇ ਕੋਲ ਸਬੂਤ ਜਿਹੜੇ ਨੇ ਪੁਖਤਾ ਹੈਗੇ ਨੇ, ਸਜ਼ਾ ਹੋਏਗੀ ਕਹਿੰਦੇ ਇਸ ਮਾਮਲੇ ਦੇ ਵਿੱਚ।
ਹੂੰ ਹਾਂ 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 ਹਾਂ
ਹਰਪਾਲ ਚੀਮਾ ਨੇ ਇਹ ਕਿਹਾ।
ਐ ਔਰ ਪਾਲ ਚੀਮਾ ਦਾ ਜਿੱਡਾ ਕੁ ਸਿਆਣਾ ਲਾਇਰ ਹੈ ਤੇ ਤੁਹਾਨੂੰ ਪਤਾ ਅੱਗੇ ਉਹਨੂੰ ਲੈ ਬੈਠਿਆ ਜਿਹਨੂੰ ਛਡਾਉਣ ਗਿਆ ਸੀਗਾ ਉਹ ਨਰੇਸ਼ ਯਾਦਵ, ਉਹ ਵਿਚਾਰਾ ਪਾਰਟੀ ਛੱਡ ਕੇ ਭੱਜ ਗਿਆ। ਇਸ ਲਈ ਉਹ ਮੈਂ ਇਹਨਾਂ ਨਾ ਤੁਸੀਂ ਮਨ ਤੇ ਬੋਝ ਲਿਆ ਕਰੋ। ਬਾਕੀ ਜਦੋਂ ਕੇਜਰੀਵਾਲ ਸਾਹਿਬ ਆਏ ਸੀ ਨਾ ਬਾਹਰ, ਤੇ ਇਹਨਾਂ ਨੇ ਕਿਹਾ ਸੀਗਾ ਜਿੱਤ ਹੋ ਗਈ ਸੱਚਾਈ ਦੀ। ਮਮਾ ਹਿਰਦਿਓ, ਉਹਨਾਂ ਲਈ ਹੋਰ ਕਾਨੂੰਨ ਹੈ, ਮੇਰੇ ਲਈ ਹੋਰ ਹੈ। ਜੇ ਉਹ ਨਿਕਲੇ ਬਾਹਰ ਤੇ ਜਿੱਤ ਸੱਚਾਈ ਦੀ, ਮੈਂ ਆਵਾਂ ਤੇ ਕਹਿੰਦਾ ਨਾ, ਔਰ ਕਹਿੰਦਾ ਪੁਖਤਾ ਸਬੂਤ ਨੇ। ਤੇ ਤੁਹਾਡੇ ਪੁਖਤਾ ਸਬੂਤ ਤਾਂ ਪਹਿਲਾਂ ਤੁਸੀਂ ਡਰੱਗ ਲਈ ਵੀ ਕਹਿੰਦੇ ਸੀ, ਉਹ ਤਾਂ ਤੁਹਾਡੇ ਤੋਂ ਕੰਮ ਕਾਬੂ ਨਹੀਂ ਆਉਣ ਡਿਆ ਹਾਲੇ ਤੱਕ। ਨਾਲੇ ਤੁਹਾਡੇ ਪੁਖਤਾ ਦਾ ਤਾਂ ਮੈਨੂੰ ਖੁਸ਼ੀ ਹੁੰਦੀ ਆ ਜਦ ਹਰਪਾਲ ਚੀਮਾ ਕਹਿੰਦਾ ਪੁਖਤਾ, ਫਿਰ ਤਾਂ ਸਮਝੋ ਪੱਕਾ ਹੀ ਬਰੀ ਹੂੰ, ਐਡਾ ਕਾਬਿਲ ਵਕੀਲ ਹੈ। ਇਸ ਲਈ ਮੇਰਾ ਵੀਰ ਇਹਨਾਂ ਦੀ ਨਾ ਤੁਸੀਂ ਫਿਕਰ ਕਰੋ। ਮੈਨੂੰ ਤਾਂ ਕੋਈ ਤਗੜਾ ਵਕੀਲ ਕਹਿ ਦੇ ਨਾ ਪੁਖਤਾ, ਫੇਰ ਤਾਂ ਮੈਨੂੰ ਵੀ ਥੋੜਾ ਬਹੁਤਾ ਮਨ ਨੂੰ ਘਾਉ ਮਾਊ ਹੁੰਦਾ ਕਿ ਪਤਾ ਨਹੀਂ ਬਚਾਂਗੇ ਕਿ ਨਹੀਂ ਬਚਾਂ। ਮਗਰ ਜਦੋਂ ਹਰਪਾਲ ਚੀਮਾ ਕਹਿੰਦਾ ਫਿਰ ਤਾਂ ਮੈਂ ਭੰਗੜੇ ਪਾਉਣਾ ਕਿ ਆ ਵਾਹ ਬੱਲੇ, ਹੁਣ ਨਹੀਂ ਕੁਝ ਹੁੰਦਾ ਬੱਲੇ।
ਅੱਜ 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 ਡੇਰਾ ਮੁਖੀ ਨੂੰ ਲੈ ਕੇ ਜਿਹੜਾ ਮੁੱਖ ਮੰਤਰੀ ਸਾਹਿਬ ਦੀ ਤਰਫੋਂ ਟਵੀਟ ਕੀਤਾ ਗਿਆ, ਕਹਿੰਦੇ ਜੱਜ ਨਾ ਬਣਨ, ਜੱਜਮੈਂਟ ਨਾ ਦੇਣ,
ਡੇਰਾ ਮੁਖੀ ਦੀ ਅਹ, ਬਿਆਨ ਨੂੰ ਲੈ ਕੇ ਜਿਹੜਾ ਟਵੀਟ ਕੀਤਾ ਸੀਐਮ ਨੇ।
ਮੁਲਾਕਾਤੀ ਜੱਜ ਨਾ ਬਣਨ।
ਕਿਸ ਤਰ੍ਹਾਂ ਦੇਖਦੇ ਨੇ?
ਮੁਲਾਕਾਤੀ ਜੱਜ ਹੋ ਗਏ।
ਉਹ ਵੈਸੇ ਤਾਂ ਮੈਂ ਅੱਜ ਪੜ੍ਹ ਕੇ ਸੁਣਾਇਆ ਸੀਗਾ ਮਿੱਤਰੋ, ਦਹੀਂ ਮਾਨਿਕ ਗੋਇਲ ਨੇ ਬੜਾ ਵਧੀਆ ਜਵਾਬ ਦਿੱਤਾ। ਉਹ ਕਿੱਥੇ ਆ ਆਪਣਾ ਮੁੰਡਾ? ਉਹ ਦਹੀਂ ਉਹਨੇ ਮੰਗਾਈ, ਉਹਨੇ ਸਾਰਾ ਕੁਝ ਹੀ ਕਹਿਤਾ। ਉਹ ਕਹਿੰਦਾ ਜਦੋਂ ਤੁਸੀਂ ਗੱਲ ਕਰਦੇ ਜੇ ਪੰਜਾਬ ਦਾ ਇੱਕ ਸ਼ਰਾਬੀ ਮੁੱਖ ਮੰਤਰੀ ਬਣ ਸਕਦਾ ਤੇ ਫਿਰ ਉਹ ਕੀ ਆ। ਮਗਰ ਤੁਸੀਂ ਇਹ ਵੇਖੋ, ਮੈਂ ਤਾਂ ਵੈਸੇ ਬੇਨਤੀ ਕਰੂੰਗਾ ਬਾਬਾ ਜੀ ਨੂੰ ਕਿ ਉੱਥੇ ਬੜਾ ਇਹ ਗੱਲ ਪਤਾ ਹੀ ਆ ਬਾਬਾ ਜੀ ਬਾਰੇ ਕਿ ਇਹ ਲੋਕਾਂ ਦੀ ਸ਼ਰਾਬ ਛਡਾਉਂਦੇ ਆ, ਅੰਡਾ ਮੀਟ ਛਡਾਉਂਦੇ ਆ। ਇਹਦੇ ਇਹਦੇ ਭਗਵੰਤ ਨੇ ਤਾਂ ਮਾਤਾ ਜੀ ਦੀ ਸਹੁੰ ਖਾ ਲਈ ਸੀ ਤੇ ਤਾਂ ਨਹੀਂ ਛੱਡੀ। ਮਾਤਾ ਨੂੰ ਵਿਚਾਰਿਆਂ ਨੂੰ ਮਤਲਬ ਝੂਠੀ ਸਹੁੰ ਖਾਣੀ ਤਾਂ ਮਤਲਬ ਕਿਸੇ ਨੂੰ ਲੈ ਬਹਿਣ ਵਾਲਾ ਕੰਮ ਹੀ ਆ। ਇਹ ਤਾਂ ਗੁਰੂ ਸਾਹਿਬ ਦੀ ਕਿਰਪਾ, ਲੰਮੀਆਂ ਉਮਰਾਂ ਬਖਸ਼ਣ ਮਾਤਾ ਜੀ ਨੂੰ। ਮਗਰ ਇਹ ਨਿਆਣੇ ਨੇ ਤਾਂ ਕੋਈ ਕਸਰ ਨਹੀਂ ਛੱਡੀ ਸੀ ਪੰਗਾ ਪਾਉਣ ਨੂੰ। ਮੈਂ ਕਹਿੰਦਾ ਬਾਬਾ ਜੀ ਇਹਨੂੰ ਰੱਖੋ ਉੱਥੇ ਚਾਰ ਮਹੀਨੇ, ਕੰਮ ਭਾਵੇਂ ਔਖਾ ਹੋਣਾ, ਬੋਬਾ ਬੜੀ ਮਾਰਦਾ ਜਦੇ ਪੀ ਲੈਂਦਾ, ਗੜਬੜ ਕਰਦਾ, ਮਗਰ ਇਹਨੂੰ ਛਡਾ ਦਿਓ ਉਹਦੀ ਸ਼ਰਾਬ ਮਤਲਬ। ਔਰ ਇਹਦੀ ਜੇ ਸ਼ਰਾਬ ਛੁੱਟ ਜੂ ਤੇ ਮੈਂ ਕਹਿੰਦਾ ਜੀ ਪੰਜਾਬ ਵੀ ਧੰਨਵਾਦ ਕਰੂ ਤੇ ਘਰ ਦੇ ਤਾਂ ਕਰਨਗੇ। ਤੁਸੀਂ ਇਹ ਵੇਖ ਲਓ, ਅੰਦਰ ਮੈਂ ਰਿਹਾ ਛੇ ਮਹੀਨੇ, ਯਾਦ ਇਹ ਕਰੀ ਗਿਆ ਪਿਓ ਦਾ ਪੁੱਤ ਮੈਨੂੰ ਬਾਹਰ ਕਹਿੰਦਾ ਉੱਥੇ ਤਾਂ ਬੈਂਗਣ ਵਾਲੇ ਤਰੀ ਵਾਲੇ ਬੈਂਗਣ ਮਿਲਣਗੇ। ਦੱਸ ਤੇ ਤੇ ਮੈਂ ਮੈਨੂੰ ਤਾਂ ਮਿਲ ਗਏ ਤਰੀ ਵਾਲੇ ਬੈਂਗਣ, ਤੈਨੂੰ ਉੱਥੇ ਪੈਗ ਮਿਲੂ ਜਦੋਂ ਤੂੰ ਜਾਏਗਾ, ਜਾਂ ਤਾਂ ਖਿਲਾ ਦਿਓ ਠੇਕਾ ਉੱਥੇ ਜਿੱਥੇ ਤੁਸੀਂ ਹੈਂ।
ਗਾਰਲਿਕ ਬ੍ਰੈਡ ਕਹਿੰਦੇ, ਗਾਰਲਿਕ ਬ੍ਰੈਡ ਮੰਗਦੇ,
ਹਾਂ, ਗਾਰਲਿਕ ਬ੍ਰੈਡ ਮੈਨੂੰ ਤਾਂ ਮਿਲੀ ਆ ਭਾਈ, ਇਹ ਮਜੀਠੀਆ ਹੈ ਮੈਨੂੰ ਹੈ।
ਫੈਸਿਲਿਟੀਆਂ ਮੰਗ ਰਹੇ ਨੇ।
ਆਓ ਕਹਿੰਦਾ
ਸਰਾਣੇ ਸਰਾਣਿਆਂ ਦੀ ਗੱਲ
ਸਰਾਣੇ।
ਕਹਿੰਦਾ ਸਿਰਹਾਣੇ ਮੰਗਦੇ ਸੀ ਪੈਂਤੀ ਹਜ਼ਾਰ ਹੈ।
ਹੋਈ, ਸਰਾਣਿਆਂ ਦੀ।
ਅੱਜ ਮੇਰੀ ਗੱਲ ਸੁਣ ਲਿਆ, ਹਵਾਲਾਤੀਆਂ ਤੇ ਕੈਦੀ ਪੰਜਾਬ ਦੀ ਜੇਲ੍ਹਾਂ 'ਚ, ਤੇ ਮੈਨੂੰ ਲੱਗਦਾ ਸੱਤਰ ਪਝੱਤਰ ਹਜ਼ਾਰ ਸਿਰਹਾਣਾ ਹੋਣਾ ਅੰਦਰ। ਮੈਂ ਤਾਂ ਮੇਰੀ ਪੱਕੇ ਮੈਂ ਤਾਂ ਰਹਿ ਕੇ ਆਇਆ ਅੰਦਰ, ਤੇ ਮੈਨੂੰ ਦਿੱਤੇ ਤਿੰਨ ਸਿਰਹਾਣੇ। ਜਦੋਂ ਇਹਨੇ ਕਹਿਤਾ ਨਾ ਸਿਰਹਾਣਾ ਮੰਗਦੇ ਆ, ਮੈਨੂੰ ਤਾਂ ਮੈਨੂੰ ਲੱਗਦਾ ਬੈਰਕ ਭਰਤੀ ਲਿਆ ਕੇ ਸਾਰੇ ਉੱਥੇ ਹਵਾਲਾਤੀਆਂ ਕਿ ਸਾਡਾ ਵੀ ਰੱਖ ਸਿਰਹਾਣਾ, ਸਾਡਾ ਵੀ। ਤੇ ਫਿਰ ਮੈਨੂੰ ਗਰੀਬ ਨੇ ਕੀ ਕਰਨਾ ਸੀ? ਇੱਕ ਮੈਂ ਗੋਡੇ ਥੱਲੇ ਦੇਤਾ, ਉੱਤੇ ਲਿਖਤਾ ਝੰਡਾ। ਇੱਕ ਦੇਤਾ ਗਿੱਟੇ ਥੱਲੇ, ਉੱਥੇ ਲਿਖਤਾ ਨਿੱਕਾ ਬਾਊ ਦਿੱਲੀ ਵਾਲਾ। ਤੇ ਬਸ ਫਿਰ ਮੈਂ ਕਦੇ ਗੋਡੇ ਵਾਲੇ ਨੂੰ ਰਗੜ ਦਿੰਦਾ ਸੀ, ਕਦੇ ਉਹਨੂੰ ਰਗੜ ਦਿੰਦਾ ਸੀ। ਜਿਹੜਾ ਤੇ ਜਿਹੜਾ ਸਿਰਹਾਣੇ ਵਾਲਾ ਸੀਗਾ ਉਹ ਤਾਂ ਮੇਰੇ ਦਾਸ ਆ।
ਇੱਕ ਨਵਨੀਤ ਬਿੱਟੂ ਨੇ ਉਹ ਵੀ ਉਹਨਾਂ ਨੇ ਵੀ ਸਾਥ ਦਿੱਤਾ, ਕਹਿੰਦੇ ਕਿ ਬਾਬਾ ਤੇ ਜੋ ਬਿਆਨਬਾਜ਼ੀ ਬਾਬਾ।
ਆ ਦੇਖੋ, ਆ ਬੜਾ ਵਧੀਆ ਉਹਨੇ ਲਿਖਿਆ, ਇਹ ਨਹੀਂ ਪੂਰਾ ਨਹੀਂ ਆ।
ਪੂਰਾ ਹੀ ਹੈ ਸਰ।
ਕਹਿੰਦਾ ਕੱਲ ਬਣ ਕੱਲ ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ, ਪੰਜਾਬ ਦਾ ਉੱਥੇ ਰੱਬ ਹੀ ਰਾਖਾ, ਜਦੋਂ ਸ਼ਰਾਬ ਘੁਟਾਲੇ ਵਾਲੇ ਪੰਜਾਬ ਦੇ ਜੱਜ ਬਣ ਜਾਣ।
ਕੱਲ ਬਣ ਜਾਣ।
ਜਦੋਂ ਕੇਜਰੀਵਾਲ ਰਿਹਾ ਆਇਆ ਸੀ ਤਾਂ ਉਦੋਂ ਤਾਂ ਕਹਿੰਦਾ ਜਿਸ ਤੇ ਸੱਚਾਈ ਦੀ ਜਿੱਤ ਹੋਈ ਆ, ਤੇ ਹੁਣ ਮੇਰੇ ਵੇਲੇ ਪਤਾ ਨਹੀਂ ਕੀ ਇਹਨਾਂ ਨੂੰ ਸੱਪ ਸੁੰਘ ਜਾਂਦਾ, ਮੇਰੇ ਵੇਲੇ ਪੰਗਾ ਹੋਰ ਪਾ ਲੈਂਦੇ।
ਕਿਉਂਕਿ ਅੱਜ ਜੇ ਸਰਕਾਰ ਨੂੰ ਪੁੱਛਿਆ ਜਾਵੇ ਤਾਂ ਨਿਕਲਿਆ ਕੀ? ਨਾ ਤੁਹਾਡੇ ਜਿਹੜੇ ਡਰੱਗਸ ਵਾਲੇ ਕੇਸ ਚੋਂ ਕੋਈ ਨਿਕਲਿਆ ਸੀ ਤੇ ਨਾ ਜਿਹੜੇ ਆ ਡਿਸਪ੍ਰੋਪੋਰਸ਼ਨੇਟ ਐਸੈਟਸ ਵਾਲੇ ਕੇਸ ਚੋਂ ਨਿਕਲਿਆ ਸੀ। ਔਰ ਕਾਰਨ ਮੁੱਖ ਇਹੀ ਹੈ ਕਿ ਜਿਹੜਾ ਬੰਦਾ ਤੁਹਾਡੇ ਖਿਲਾਫ ਬੋਲਦਾ, ਸਰਕਾਰ ਦੇ ਖਿਲਾਫ ਬੋਲਦਾ, ਸਰਕਾਰ ਦੇ ਸਾਹਮਣੇ ਸਟੈਂਡ ਲੈਂਦਾ, ਤੇ ਇੱਕ ਅਨਡੈਮੋਕ੍ਰੈਟਿਕ ਤਰੀਕੇ ਦੇ ਨਾਲ ਤੁਸੀਂ ਉਸ ਬੰਦੇ ਨੂੰ ਇਸ ਤਰੀਕੇ ਜਿਹੜਾ ਜੇਲ੍ਹਾਂ 'ਚ ਬੰਦ ਕਰਕੇ, ਇਕੱਲਾ ਜੇਲ੍ਹਾਂ 'ਚ ਬੰਦ ਕਰਕੇ ਨਹੀਂ, ਜੇਲ੍ਹਾਂ ਦੇ ਅੰਦਰ ਵੀ ਉਹਦੇ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਕਰਦੇ ਹੋ। ਇਹ ਕਿਸੇ ਵੀ ਕਾਨੂੰਨ ਦੇ ਵਿੱਚ ਨਹੀਂ, ਕਿਸੇ ਵੀ ਸੰਵਿਧਾਨ ਦੇ ਵਿੱਚ ਨਹੀਂ। ਇਸ ਕਰਕੇ ਜਿਹੜੀ ਆ ਸਰਕਾਰ ਨੇ ਆਪਣਾ ਟਿੱਲ ਲਾ ਕੇ ਦੇਖ ਲਿਆ, ਲੇਕਿਨ ਮਾਲਕ ਜਿਹੜਾ ਉਹ ਬੜਾ ਬਲਵਾਨ ਹੈ। ਅੱਜ ਉਹਦੀ ਕਿਰਪਾ ਦੇ ਨਾਲ ਉਹਨਾਂ ਨੂੰ ਇਨਸਾਫ ਮਿਲਿਆ। ਮੈਂ ਸਾਰੀ ਪਾਰਟੀ ਦੇ ਵਰਕਰਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਸਵੇਰ ਤੋਂ ਜਿਹੜੇ ਆ ਵੱਡੀ ਗਿਣਤੀ 'ਚ ਉੱਥੇ ਪਹੁੰਚੇ।
ਜਿਹੜੀ ਮੁੱਖ ਮੰਤਰੀ ਸਾਹਿਬ ਦੀ ਟਿੱਪਣੀ ਆ ਡੇਰਾ ਬਿਆਸ ਦੀ, ਡੇਰਾ ਬਿਆਸ ਮੁਖੀ ਦੀ ਮੁਲਾਕਾਤ ਨੂੰ ਲੈ ਕੇ, ਉਹਨੂੰ ਕਿਵੇਂ ਦੇਖ?
ਡੇਰਾ ਮੁਖੀ ਦੇ ਬਿਆਨਾਂ ਨੂੰ।
ਦੇਖੋ, ਬਹੁਤ ਹੀ ਜਿਹੜੀ ਹੈ ਮੰਦਭਾਗੀ ਟਿੱਪਣੀ ਹੈ।
ਹੂੰ
ਮੈਂ ਤਾਂ ਸਵੇਰੇ ਵੀ ਕਾਫੀ ਚੈਨਲਾਂ ਤੇ ਗੱਲ ਹੋਈ ਸੀ, ਉਦੋਂ ਵੀ ਕਿਹਾ ਸੀ ਕਿ ਜਿਹੜੇ ਸੰਤ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਹੈ, ਰਾਧਾ ਸੁਆਮੀ ਦੇ ਮੁਖੀ, ਉਹ ਦੇਸ਼ ਦੇ ਵਿੱਚ ਇੱਕ ਬਹੁਤ ਵੱਡੀ ਸਤਿਕਾਰਤ ਧਾਰਮਿਕ ਸ਼ਖਸੀਅਤ ਹੈ ਔਰ ਅੱਜ ਤੱਕ ਕਦੀ ਉਹਨਾਂ ਨੇ ਕੋਈ ਵਿਵਾਦ ਕਿਸੇ ਦੇ ਵਿੱਚ ਨਹੀਂ ਪਏ, ਕਦੀ ਕੋਈ ਵਿਵਾਦਤ ਟਿੱਪਣੀ ਨਹੀਂ ਕੀਤੀ, ਕਦੀ ਰਾਜਨੀਤਿਕ ਸਟੇਟਮੈਂਟ ਨਹੀਂ ਦਿੱਤੀ।
ਜੇ ਇੱਕ ਇਹੋ ਜਿਹੀ ਵੱਡੀ ਧਾਰਮਿਕ ਸ਼ਖਸੀਅਤ, ਮਹਾਂਪੁਰਖ ਮੌਕੇ ਤੇ ਜਾ ਕੇ ਤੇ ਸਾਰਾ ਕੁਝ ਗਲਤ ਹੁੰਦਾ ਦੇਖ ਕੇ ਉਹਨੂੰ ਬਾਹਰ ਆ ਕੇ ਇੰਨਾ ਕਹਿ ਰਿਹਾ ਕਿ ਗਲਤ ਹੈ, ਤੇ ਸਰਕਾਰ ਨੂੰ ਸ਼ਰਮ ਮਹਿਸੂਸ ਕਰਨੀ ਚਾਹੀਦੀ ਸੀ ਕਿ ਜੇ ਇਹੋ ਜਿਹੀ ਵੱਡੀ ਸ਼ਖਸੀਅਤ ਨੂੰ ਵੀ ਕਹਿਣਾ ਪਿਆ। ਸੱਚੀ ਗੱਲ ਉਹਨਾਂ ਨੇ ਕੀਤੀ ਹੈ, ਸੱਚ ਬੋਲਣਾ ਜਿਹੜਾ ਪੰਜਾਬ ਦੀ ਧਰਤੀ ਦੇ ਵਿੱਚ ਗੁਨਾਹ ਹੋਇਆ।
ਸਰ, ਸੀਐਮ ਸਾਹਿਬ ਨੇ ਜੋ ਟਵੀਟ ਕੀਤਾ, ਜੋ ਤੁਸੀਂ ਵੀ ਪੜ੍ਹ ਲਿਆ ਹੋਵੇਗਾ, ਉਸ ਟਵੀਟ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇਸ ਮੁਲਾਕਾਤ ਦੇ ਕਮੈਂਟ ਤੋਂ ਬਾਅਦ ਹੀ ਉਹ ਟਵੀਟ ਹੈ।
ਮੈਂ ਤਾਂ ਇਹੀ ਇਹੀ ਕਿਹਾ, ਇਹੀ ਮੈਂ ਕਿਹਾ ਸੀ ਵੀ ਮੁੱਖ ਮੰਤਰੀ ਸਾਹਿਬ ਨੂੰ ਵਾਪਸ ਲੈ ਲੈਣਾ ਚਾਹੀਦਾ। ਕਦੀ ਜਿਹੜਾ ਹੈਗਾ ਗਵਰਨਰ ਸਾਹਿਬ ਦੇ ਉੱਤੇ ਟਵੀਟ, ਕਦੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦੇ ਉੱਤੇ ਕਿੰਤੂ ਪਰੰਤੂ, ਕਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ, ਕੋਈ ਥਾਂ ਤਾਂ ਛੱਡ ਦਿਓ। ਹੁਣ ਧਾਰਮਿਕ ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਖਿਲਾਫ ਵੀ ਟਵੀਟ। ਇਹ ਸਾਡੇ ਜਿਹੜਾ ਹੈਗਾ ਪੰਜਾਬ ਦਾ ਸਾਡਾ ਜਿਹੜਾ ਇਸ ਤਰ੍ਹਾਂ ਦਾ ਸਾਡੀ ਵਿਰਾਸਤ ਨਹੀਂ ਹੈਗੀ। ਇੱਥੇ ਹਮੇਸ਼ਾ ਧਾਰਮਿਕ ਸ਼ਖਸੀਅਤਾਂ ਦਾ ਸਨਮਾਨ ਹੁੰਦਾ ਔਰ ਇਹ ਸਾਡਾ ਇਤਿਹਾਸ ਹੈ। ਗੁਰੂਆਂ ਨੇ ਸਾਨੂੰ ਇਹ ਗੱਲ ਸਿਖਾਈ ਹੈ ਕਿ ਜਿੱਥੇ ਜ਼ਬਰ ਜ਼ੁਲਮ ਹੁੰਦਾ ਉਹਦੇ ਖਿਲਾਫ ਬੋਲਣਾ, ਤੇ ਗੁਰੂ ਸਾਡੇ ਆਪ ਬੋਲਦੇ ਰਹੇ ਆ। ਤੇ ਜੇ ਅੱਜ ਕੋਈ ਧਾਰਮਿਕ ਸ਼ਖਸੀਅਤ ਕਿਸੇ ਨੇ ਸੱਚ ਨੂੰ ਸੱਚ ਕਿਹਾ ਤੇ ਮੁੱਖ ਮੰਤਰੀ ਸਾਹਿਬ ਇਸ ਤਰੀਕੇ ਖੱਲੀ ਉਡਾਉਣ ਦੀ ਕੋਸ਼ਿਸ਼ ਕਰਨ।
ਮੁਲਾਕਾਤੀ ਜੱਜ ਬਣਨ ਲੱਗ ਜਾਣ, ਇਹ ਵੀ ਜਿਹੜਾ ਸ਼ਬਦ ਸੀ।
ਤੇ ਮੁੱਖ ਮੰਤਰੀ ਸਾਹਿਬ ਕਿੰਨੀਆਂ ਭੂਮਿਕਾ ਨਿਭਾਉਂਦੇ ਆ, ਆਪਣਾ ਵੀ ਤਾਂ ਜਰਾ ਦੱਸਣ ਨਾ ਵੀ ਜਿਹੜੀ ਸਿੱਟ ਬਿਠਾਈ ਸੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਉੱਤੇ, ਉਹ ਸਿੱਟ ਦੇ ਸਪੋਕਸਮੈਨ ਜਿਹੜੇ ਮੁਕਤਸਰ ਸਾਹਿਬ ਦੀ ਇਤਿਹਾਸਕ ਧਰਤੀ ਦੇ ਉੱਤੇ ਕੌਣ ਬਣਿਆ ਸੀ? ਮੁੱਖ ਮੰਤਰੀ ਨੇ ਐਲਾਨ ਕੀਤਾ ਸੀ ਨਾ ਕਿ ਸਾਨੂੰ ਸਰੂਪ ਲੱਭ ਗਏ। ਤੇ ਜਦੋਂ ਰਾਜਾ ਸਾਹਿਬ ਦੇ ਸਥਾਨ ਤੇ ਉੱਥੇ ਸੰਗਤ ਦਾ ਇਲੈਕਸ਼ਨ ਆਇਆ ਤੇ ਕੈਬਨਿਟ ਜਾ ਕੇ ਮਾਫੀਆਂ ਮੰਗਦੀ ਫਿਰਦੀ ਸੀ, ਤੇ ਤੁਸੀਂ ਕਿਉਂ ਜੱਜ ਬਣੇ ਸੀ ਉਦੋਂ? ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਕਿ ਆਪ ਤੁਸੀਂ ਕੀ ਕਰਦੇ। ਨਾ ਤੁਸੀਂ ਕਿਸੇ ਅਦਾਲਤ ਦਾ ਸਨਮਾਨ ਕਰਦੇ ਹੋ, ਨਾ ਤੁਸੀਂ ਕਿਸੇ ਜਿਹੜੀ ਹੈ ਧਾਰਮਿਕ ਵੱਡੀਆਂ ਹਸਤੀਆਂ ਦਾ ਸਨਮਾਨ ਕਰਦੇ ਹੋ, ਨਾ ਅਕਾਲ ਤਖਤ ਦਾ ਸਨਮਾਨ ਕਰਦੇ ਹੋ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਨਮਾਨ ਕਰਦੇ ਹੋ, ਨਾ ਆਪੋਜੀਸ਼ਨ ਦਾ ਹੀ ਸਨਮਾਨ ਕਰਦੇ ਹੋ। ਇਸ ਕਰਕੇ ਬਹੁਤ ਮਾੜਾ ਰਿਵਾਜ ਕੇਜਰੀਵਾਲ ਨੇ ਜਿਹੜੀ ਰਾਜਨੀਤੀ ਸ਼ੁਰੂ ਕੀਤੀ ਸੀ ਦੇਸ਼ ਦੀ, ਬਹੁਤ ਨੁਕਸਾਨ ਉਹਨੇ ਸਾਡਾ ਜਿਹੜਾ ਡੈਮੋਕ੍ਰੈਟਿਕ ਪ੍ਰੋਸੈਸ ਆ ਉਹ ਕੀਤਾ।
ਕਿਤੇ ਨਾ ਕਿਤੇ ਮੈਨੂੰ ਐਦਾਂ ਲੱਗਦਾ ਕਿ ਜਦੋਂ ਬੰਦੇ ਦੀ ਮੱਤ ਮਾਰਦੀ ਹੈ ਨਾ, ਜਦੋਂ ਬੰਦਾ ਸੰਸਾਰ ਦੇ ਵਿੱਚ ਹਰ ਗੱਲ ਤੋਂ ਬੰਦਾ ਅੱਕ ਜਾਂਦਾ, ਤਾਂ ਉਹਦਾ ਮਾੜਾ ਕਰਮ ਆਉਂਦਾ, ਤਦੋਂ ਉਹ ਰੱਬ ਦੇ ਨਾਲ ਇੱਕ ਸਾਧੂ ਦੇ ਨਾਲ ਅਠਖੇਲੀਆਂ ਕਰਦਾ, ਉਹਨੂੰ ਹੱਬ ਦੱਸਦਾ। ਤੇ ਐਦਾਂ ਹੀ ਹੋਇਆ ਭਗਵੰਤ ਮਾਨ ਦਾ। ਭਗਵੰਤ ਮਾਨ ਪੰਜਾਬ ਦੇ ਸੀਐਮ ਦੇ ਹੋਣ ਦੇ ਬਾਵਜੂਦ ਅੱਜ ਪੰਜਾਬ ਦੇ ਉਸ ਮਹਾਨ ਬ੍ਰਹਮ ਗਿਆਨੀ ਉਹਨਾਂ ਸਾਧੂਆਂ ਨੂੰ ਟਿੱਚਰਾਂ ਕਰਦਾ।
ਇਹ ਬੜਾ ਮੰਦਭਾਗਾ ਕਿ ਪੰਜਾਬ ਦਾ ਇੱਕ ਪੜ੍ਹਿਆ ਲਿਖਿਆ ਇੱਕ ਪਰਿਵਾਰ ਦਾ ਬੱਚੇ ਨੂੰ ਸਾਧੂਆਂ ਨੂੰ ਕਿਵੇਂ ਟਰੀਟ ਕਰਨਾ, ਕਿਵੇਂ ਉਹਨਾਂ ਦੇ ਨਾਲ ਅੱਗੇ ਆਉਣਾ, ਇਹ ਸਮਝਣ ਦੀ ਲੋੜ ਹੈ। ਇਹ ਉਹੀ ਸਰਕਾਰ ਹੈ, ਉਹੀ ਸੀਐਮ ਹੈ ਜਿਹੜਾ ਪਿਛਲੇ ਦਿਨੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਦੇ ਦਿਨਾਂ ਵੱਖ-ਵੱਖ ਸਾਧੂਆਂ ਕੋਲ ਲਕੀਰਾਂ ਕੱਢਦੇ ਸੀ, ਸਾਡੇ ਇਸ ਪ੍ਰੋਗਰਾਮ 'ਚੋਂ ਆ ਜਾਓ। ਪਰ ਅੱਜ ਇੱਕ ਗੱਲ ਯਾਦ ਰੱਖੀ, ਕਹਿੰਦੇ ਸਾਧੂ ਬੋਲੇ ਸਹਿ ਸੁਭਾ, ਸਾਧੂ ਦਾ ਬੋਲਿਆ ਬਿਰਥਾ ਨਾ ਜਾਏ। ਜੇ ਉਸ ਮਹਾਨ ਹਸਤੀ, ਉਸ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਮਹਾਰਾਜ ਰਾਧਾ ਸੁਆਮੀ ਮਹਾਂਪੁਰਖਾਂ ਵੱਲੋਂ ਅਗਰ ਇੱਕ ਗੱਲ ਕਹੀ ਗਈ ਹੈ ਨਾ ਕਿ ਮਜੀਠੀਏ ਨੇ ਅਜਿਹਾ ਕੁਛ ਨਹੀਂ ਕਰਿਆ, ਤਾਂ ਤੈਨੂੰ ਸੱਤ ਵਚਨ ਕਹਿ ਦੇਣਾ ਚਾਹੀਦਾ ਸੀ। ਕਹਿਣਾ ਚਾਹੀਦਾ ਸੀ ਜੋ ਪਰਮਾਤਮਾ ਜੀ ਜਾਣਦਾ ਜਾਂ ਤੁਸੀਂ ਜਾਣਦੇ ਹੋ, ਸਾਨੂੰ ਕੀ ਪਤਾ, ਲੇਕਿਨ ਤੁਸੀਂ ਤਾਂ ਉਹਨਾਂ ਨੂੰ ਟਰੋਲ ਕਰਨ ਲੱਗ ਗਏ ਨੇ, ਉਹਨਾਂ ਦੇ ਅੱਗੇ ਬੋਲਣ ਲੱਗ ਗਏ ਨੇ। ਜਦੋਂ ਕੋਈ ਸਾਧੂਆਂ ਦੇ ਨਾਲ ਜ਼ਬਾਨ ਅੜਾਉਣ ਲੱਗ ਜਾਵੇ, ਸਾਧੂਆਂ ਨੂੰ ਮਜ਼ਾਕ ਕਰਨ ਲੱਗ ਜਾਵੇ, ਤਾਂ ਐਸੇ ਸਾਧੂ ਨੂੰ ਜਿਨ੍ਹਾਂ ਨੂੰ ਕਰੋੜਾਂ ਲੋਕ ਜਿਹੜੇ ਨੇ ਨਮਸਤਕ ਹੁੰਦੇ ਨੇ, ਜਿਨ੍ਹਾਂ ਨੂੰ ਵੱਡੀਆਂ ਵੱਡੀਆਂ ਸਰਕਾਰਾਂ, ਛੋਟੇ ਤੋਂ ਛੋਟਾ ਵਿਅਕਤੀ ਜਿਹੜਾ ਰੇਹੜੀ ਲਾਉਣ ਵਾਲਾ ਵੀ ਆਪਣੇ ਘਰ ਦੇ ਵਿੱਚ ਪੂਜਦਾ, ਉਹਨਾਂ ਵਾਸਤੇ ਜਿਹੜੇ ਇਹ ਸ਼ਬਦ ਯੂਜ਼ ਕਰੇ ਨੇ ਮੰਦਭਾਗੇ ਨੇ। ਤੇ ਮੈਂ ਇੱਕ ਗੱਲ ਕਹਾਂਗਾ, ਮਜੀਠੀਏ ਨੂੰ ਕਲੀਨ ਚਿੱਟ ਮਿਲ ਗਈ ਹੈ, ਇਹ ਮੰਨ ਲਓ ਤੁਸੀਂ ਅੱਜ ਹੀ, ਕਿਉਂਕਿ ਕਾਰਨ ਕੀ ਹੈ, ਇਹ ਅਦਾਲਤ ਦਾ ਫੈਸਲਾ ਨਹੀਂ ਹੈ, ਇਹ ਇੱਕ ਬ੍ਰਹਮ ਗਿਆਨੀ ਸਾਧੂ ਦਾ ਫੈਸਲਾ, ਉਸ ਮਹਾਨ ਸ਼ਖਸੀਅਤ, ਉਸ ਮਹਾਨ ਸੰਸਥਾ ਦੇ ਸਾਧੂ ਦਾ ਫੈਸਲਾ ਹੈ ਜਿਹਨੇ ਕਿਹਾ ਕਿ ਇਹ ਮਾਫ ਆ, ਕਿਉਂਕਿ ਗੁਰੂ ਘਰ ਜਾ ਕੇ ਹਰ ਚੀਜ਼ ਮਾਫ ਕੀਤੀ ਜਾਂਦੀ ਹੈ। ਅਸੀਂ ਵੱਡੇ ਵੱਡੇ ਗੁਨਾਹ ਕਰਦੇ ਹਾਂ, ਜੀਵਨ ਦੇ ਵਿੱਚ ਪਾਪ ਕਰਦੇ ਨੇ, ਲੇਕਿਨ ਜਦੋਂ ਕਿਸੇ ਸਾਧੂ ਕੋਲ ਜਾਂਦੇ ਨੇ ਤਾਂ ਉਹ ਸੂਲ ਸੂਲੀ ਨੂੰ ਸੂਲ ਵਿੱਚ ਬਦਲ ਦਿੰਦਾ। ਜੇ ਮਹਾਂਪੁਰਖਾਂ ਨੇ ਉਹਨਾਂ ਨੂੰ ਇਹ ਵਚਨ ਕਹਿ ਦਿੱਤੇ ਤੇ ਅੱਜ ਤੋਂ ਬਾਅਦ ਸਮਝ ਲੈਣਾ ਚਾਹੀਦਾ ਕਿ ਕਿਸੇ ਨੂੰ ਵੀ ਅਜਿਹੇ ਸ਼ਬਦ ਨਹੀਂ ਵਰਤਣੇ ਚਾਹੀਦੇ। ਸੋ ਮੈਂ ਇਹ ਕਹਾਂਗਾ ਸੀਐਮ ਸਾਹਿਬ ਥੋੜਾ ਅੱਗੇ ਨੂੰ ਧਿਆਨ ਰੱਖੋ, ਕਿਉਂਕਿ ਕਾਰਨ ਕੀ ਆ, ਸਾਧੂ ਕਿਸੇ ਦੀਆਂ ਕੁੱਲਾਂ ਤਾਰ ਵੀ ਸਕਦਾ, ਸਾਧੂ ਕਿਸੇ ਦੀਆਂ ਕੁੱਲਾਂ ਬਰਬਾਦ ਵੀ ਕਰ ਸਕਦਾ, ਕਿਉਂਕਿ ਉਹਦੇ ਬਚਨ ਨੇ। ਸਾਧੂਆਂ ਦੇ ਅੱਗੇ ਕਦੇ ਵੀ ਜ਼ਬਾਨ ਨਹੀਂ ਲੜਾਉਣੀ ਚਾਹੀਦੀ, ਸਾਧੂਆਂ ਦੇ ਅੱਗੇ ਹਮੇਸ਼ਾ ਸੱਤ ਬਚਨ ਚਾਹੀਦਾ। ਤੇ ਮੈਂ ਉਸ ਬ੍ਰਹਮ ਗਿਆਨੀ ਮਹਾਂਪੁਰਖਾਂ ਨੂੰ ਨਮਸਤਕ ਹੁੰਦਾ, ਉਹਨਾਂ ਨੂੰ ਇਹੀ ਕਹਾਂਗਾ ਕਿ ਇਹ ਜਿਹੜੇ ਲੋਕ ਨੇ, ਅਜਿਹੇ ਜਿਹੜੇ ਕਮਲੇ ਲੋਕ ਨੇ, ਇਹਨਾਂ ਨੂੰ ਸਾਧੂਆਂ ਦੀ ਸੰਗਤ ਦਾ ਨਹੀਂ ਪਤਾ, ਸਾਧੂਆਂ ਦੀ ਉਤਮਨ ਦਾ ਨਹੀਂ ਪਤਾ, ਸਾਧੂਆਂ ਦੀ ਮਹਿਮਾ ਦਾ ਨਹੀਂ ਪਤਾ। ਉਹਨਾਂ ਨੂੰ ਪੁੱਛੋ ਜਿਹੜੇ ਇੱਕ ਇੱਕ ਝਲਕ ਪਾਉਣ ਵਾਸਤੇ ਉਹ ਸਾਧੂਆਂ ਵਾਸਤੇ ਆਪਣਾ ਜੀਵਨ ਕੁਰਬਾਨ ਕਰਨ ਨੂੰ ਫਿਰਦੇ ਨੇ। ਮੈਂ ਇਹ ਕਹਾਂਗਾ ਇਹ ਐਸੇ ਸਾਧੂ ਨੇ ਜਿਨ੍ਹਾਂ ਦੀ ਇੱਕ ਸਿਰਫ ਇੱਕ ਇੱਕ ਝਲਕ ਵਾਸਤੇ ਲੋਕ ਆਪਣੇ ਪਰਿਵਾਰਾਂ ਨੂੰ ਕੁਰਬਾਨ ਕਰਨ ਨੂੰ ਤਿਆਰ ਬੈਠੇ ਨੇ। ਮੈਂ ਐਸੇ ਸਾਧੂ ਨੂੰ ਪ੍ਰਣਾਮ ਕਰਦਾ ਤੇ ਮੈਂ ਪੰਜਾਬ ਸਰਕਾਰ ਨੂੰ ਕਹਾਂਗਾ ਕਿ ਅੱਗੇ ਨੂੰ ਤੁਸੀਂ ਆਪਣਾ ਸੋਚ ਕੇ ਬੋਲੋ, ਕਿਸੇ ਸਾਧੂ ਦੇ ਅਗੇਂਸਟ ਅਜਿਹੇ ਸ਼ਬਦ ਨਾ ਆਉਣ। ਮੈਂ ਇਹੀ ਉਮੀਦ ਕਰਾਂਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੱਕ ਗੱਲ ਯਾਦ ਰੱਖਿਓ, ਬ੍ਰਹਮ ਗਿਆਨੀ ਦਾ ਕਿਹਾ ਬਿਰਥਾ ਨਹੀਂ ਜਾਂਦਾ, ਉਸ ਸਾਧੂ ਦਾ ਕਿਹਾ ਬਿਰਥਾ ਨਹੀਂ ਜਾਂਦਾ, ਉਹਨੂੰ ਕਲੀਨ ਚਿੱਟ ਮਿਲ ਗਈ।